ਮੈਡੀਕਲ ਲੈਬੋਰੇਟਰੀ ਐਸੋਸੀਏਸ਼ਨ ਪੰਜਾਬ ਦੀ dhuri ਇਕਾਈ ਵੱਲੋਂ dhuri ਵਿਖੇ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਦੇ ਮੰਤਵ ਨਾਲ ਬੂਟੇ ਵੰਡੇ ਗਏ। ਇਸ ਮੌਕੇ ਸੰਸਥਾ ਦੇ ਪ੍ਰਧਾਨ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਵੱਲੋਂ ਵਾਤਾਵਰਨ ਨੂੰ ਬਚਾਉਣ ਦੇ ਮੰਤਵ ਨਾਲ ਪੰਜ ਸੌ ਦੇ ਕਰੀਬ ਫ੍ਰੀ ਬੂਟੇ ਵੰਡੇ ਜਾ ਰਹੇ ਹਨ, ਤਾਂ ਜੋ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ ਅਤੇ ਤਪਦੀ ਗਰਮੀ ਨੂੰ ਘੱਟ ਕੀਤਾ ਜਾ ਸਕੇ। ਇਸ ਮੌਕੇ ਸਥਾਨਕ ਵਪਾਰੀਆਂ ਨੇ ਵੀ ਸੰਸਥਾ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਅੱਜ ਦੇ ਸਮੇਂ ਵਿੱਚ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣਾ ਬੇਹੱਦ ਜ਼ਰੂਰੀ ਹੈ। ਇਸ ਦੇ ਲਈ ਇਹ ਸੰਸਥਾ ਬੇਹੱਦ ਹੀ ਚੰਗਾ ਕੰਮ ਕਰ ਰਹੀ ਹੈ।
ਅੱਜ dhuri ਲੈਬ ਐਸੋਸੀਏਸ਼ਨ ਨੇ ਉਪਰਾਲਾ ਕੀਤਾ ਹੈ, ਜੋ ਸਾਡੇ ਦੇਸ਼ ਦੇ ਵਿੱਚ ਪ੍ਰਦੂਸ਼ਣ ਔਰ ਗਰਮੀ ਵੱਧ ਰਹੀ ਹੈ, ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਜੋ ਅੱਜ ਬੂਟੇ ਵੰਡੇ ਜਾ ਰਹੇ ਨੇ ਪਰਿਆਵਰਨ ਨੂੰ ਸੁਰੱਖਿਅਤ ਕਰਨ ਦੇ ਲਈ ਔਰ ਲੋਕਾਂ ਦੇ ਜੀਵਨ ਨੂੰ ਉੱਚਾ ਚੱਕਣ ਦੇ ਲਈ ਜੋ ਉਪਰਾਲਾ ਕਰ ਰਹੇ ਨੇ, ਬਹੁਤ ਹੀ ਸ਼ਲਾਘਾਯੋਗ ਹੈ। ਮੈਨੂੰ ਲੱਗਦਾ ਵੀ ਹਰ ਸੰਸਥਾ ਨੂੰ, ਹਰ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਕਮ ਸੇ ਕਮ ਪੰਜ ਬੂਟੇ ਲਾਣੇ ਚਾਹੀਦੇ ਨੇ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਉਹ ਸੁੱਖ ਦਾ ਸਾਹ ਲੈ ਸਕਣ। ਅੱਜ ਅਸੀਂ ਦੇਖ ਰਹੇ ਹਾਂ ਧਰਤੀ ਦਾ ਪਾਣੀ ਬਹੁਤ ਨੀਚੇ ਜਾ ਚੁੱਕਿਆ ਹੈ। ਇਸ ਨੂੰ ਉੱਪਰ ਚੱਕਣ ਦੇ ਲਈ ਇਹ ਬਹੁਤ ਵੱਡਾ ਇੱਕ ਉਪਰਾਲਾ ਹੈ, ਜਿਸ ਦੇ ਲਈ ਮੈਂ ਪ੍ਰਧਾਨ ਜੀ ਸਾਡੇ ਔਰ ਇਨ ਪ੍ਰਧਾਨ ਜੀ ਰਾਜਕੁਮਾਰ ਜੀ ਔਰ ਇਹਨਾਂ ਦੀ ਟੀਮ ਜੋ ਇਹ ਉਪਰਾਲਾ ਕਰ ਰਹੀ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਾਂਗਾ ਵੀ ਜੋ ਇੱਦਾਂ ਦੇ ਲੋਕ, ਜੋ ਇੱਦਾਂ ਦੀਆਂ ਐਸੋਸੀਏਸ਼ਨਾਂ ਜੋ ਦੇਸ਼ ਹਿੱਤ ਦੇ ਵਿੱਚ ਕੰਮ ਕਰਦੀਆਂ ਨੇ, ਸਾਡੇ ਰਾਜ ਪੰਜਾਬ ਦੇ ਲਈ ਕੰਮ ਕਰਦੀਆਂ ਨੇ, ਤਾਂ ਇਹਨਾਂ ਨੂੰ ਅੱਗੇ ਕਰਕੇ, ਅਗਰੇਸਰ ਕਰਕੇ, ਇਹਨਾਂ ਨੂੰ ਪ੍ਰਮੋਟ ਕਰਕੇ ਹੋਰ ਵਧੀਆ ਤਰੀਕੇ ਨਾਲ ਆਪਾਂ ਆਪਣੇ ਪੰਜਾਬ ਸੂਬੇ ਨੂੰ ਉੱਚਾ ਚੱਕ ਸਕਦੇ ਹਾਂ ਔਰ ਇਸ ਨੂੰ ਖੁਸ਼ਹਾਲ ਬਣਾ ਸਕਦੇ ਹਾਂ, ਹਰਾ ਭਰਾ ਬਣਾ ਸਕਦੇ ਹਾਂ।
ਜੈ ਮਿਲਾਪ ਲੈਬੋਰਟਰੀ ਐਸੋਸੀਏਸ਼ਨ ਵੱਲੋਂ ਜੇ ਉਪਰਾਲਾ ਕੀਤਾ ਗਿਆ, ਅੱਜ ਬੂਟੇ ਵੰਡੇ ਗਏ ਨੇ ਪੰਜ ਸੌ ਤੋਂ ਉੱਪਰ ਤਕਰੀਬਨ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਔਰ ਇਹਨਾਂ ਦੀਆਂ ਕੋਈ ਡਿਮਾਂਡਾਂ ਨੇ, ਜਿਨ੍ਹਾਂ ਦੇ ਵੀ ਸਟੇਟ ਪ੍ਰੈਜ਼ੀਡੈਂਟ ਜਗਦੀਪ ਸਿੰਘ ਜੀ ਨੇ ਔਰ ਸਟੇਟ ਸੈਕਟਰੀ ਰਾਜਨ ਬੈਠਕ ਨੇ। ਅਸੀਂ ਇਹਨਾਂ ਦੀ ਇਹ ਡਿਮਾਂਡ ਜੋ ਵੀ ਹੈ ਇਹ ਮਾਨ ਸਾਹਿਬ ਦਾ ਜ਼ਰੂਰ ਪਹੁੰਚਾਵਾਂਗੇ। ਉਹਨਾਂ ਦਾ ਕਹਿਣਾ ਵੀ ਸਾਡੀ ਇੱਕ ਮੀਟਿੰਗ ਵੀ ਹੋ ਜਾਏ, ਉਹ ਮੀਟਿੰਗ ਕਰਾਉਣ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ, ਚਾਹੇ ਚੰਡੀਗੜ੍ਹ ਕਰਾਈਏ, ਚਾਹੇ dhuri ਸੰਗਰੂਰ, ਕਿਤੇ ਟਾਈਮ ਮਿਲੇ, ਸੰਗਰੂਰ ਆਉਂਦੇ ਰਹਿੰਦੇ ਨੇ, ਉੱਥੇ ਮੀਟਿੰਗ ਕਰਾਵਾਂਗੇ ਜ਼ਰੂਰ। ਅਸੀਂ ਵੀ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ, ਜੋ ਸੈਂਟਰ ਸਰਕਾਰ ਨੇ ਇਹਦੇ ਧੱਕਾ ਕਰਿਆ ਹੋਇਆ ਉਹ 'ਤੇ ਵੀ ਗੌਰ ਕਰਾਵਾਂਗੇ, ਇੱਥੋਂ ਰਿਕਮੈਂਡ ਕਰਾਵਾਂਗੇ ਵੀ ਵਧੀਆ ਤਰੀਕੇ ਨਾਲ ਉਹਨੂੰ ਰਿਕਮੈਂਡ ਕਰਨ। ਜੋ ਵੀ ਇਹਨਾਂ ਦੀਆਂ ਡਿਮਾਂਡਾਂ ਨੇ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀ ਐਸੋਸੀਏਸ਼ਨ ਕੰਮ ਕਰ ਰਹੀ ਹੈ, ਉਹਦੇ ਲਈ ਮੈਂ ਇਹਨਾਂ ਨੂੰ ਵਧਾਈ ਦਿੰਦਾ। ਜਿਹੜੇ ਬੂਟੇ ਦਾ ਕੰਮ ਕੀਤਾ ਹੈ ਉਹ ਸਤਾਰਾਂ ਤੋਂ ਲੈ ਕੇ ਤੇਈ ਤੱਕ ਇੱਕ ਹਫ਼ਤੇ ਦਾ ਟਾਈਮ ਹੈ, ਜੋ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ, ਪ੍ਰਧਾਨ ਸੈਕਟਰੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ।
ਹਾਂਜੀ, ਕੀ ਨਾਂ ਤੁਹਾਡਾ?
ਅ, ਜੈ ਮਿਲਾਪ। ਮੈਂ ਮੈਡੀਕਲ ਲੈਬੋਰਟਰੀ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਅ, ਰਾਜਕੁਮਾਰ ਜਸੋਰੀਆ। ਔਰ ਅੱਜ ਜਿਹੜਾ ਅਸੀਂ ਇਹ ਕੰਮ ਕਰ ਰਹੇ ਹਾਂ, ਜਿਹੜਾ Medical Laboratory Profession National Week ਮਨਾਇਆ ਜਾਂਦਾ ਹੈਗਾ, ਉਹਦੇ ਤਹਿਤ ਅਸੀਂ ਸਤਾਰਾਂ ਜੁਲਾਈ ਤੋਂ ਲੈ ਕੇ ਤੇਈ ਜੁਲਾਈ ਤੱਕ ਇਹ ਪ੍ਰੋਗਰਾਮ ਰੱਖਿਆ ਤੇ ਤੇਈ ਜੁਲਾਈ ਅੱਜ ਹੈਗੀ ਹੈ। ਉਹਦੇ ਤਹਿਤ ਅਸੀਂ ਧਰਤੀ ਦਾ ਵਾਤਾਵਰਨ ਸ਼ੁੱਧ ਬਣਾਉਣ ਦੇ ਲਈ ਇਹ ਪ੍ਰੋਗਰਾਮ ਰੱਖਿਆ ਹੈ। ਇਹਦੇ ਵਿੱਚ ਅਸੀਂ ਪੰਜ ਸੌ ਤੋਂ ਪਲੱਸ ਬੂਟੇ ਤਕਰੀਬਨ ਬਿਲਕੁਲ ਫ੍ਰੀ ਆਫ ਕੋਸਟ ਦੇ ਰਹੇ ਹਾਂ, ਤਾਂ ਕਿ ਲੋਕ ਇਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਸੰਭਾਲ ਸਕਣ। ਸਾਡੀ ਸਭ ਨੂੰ ਇਹ ਬੇਨਤੀ ਵੀ ਹੈ ਵੀ ਇਹਨਾਂ ਨੂੰ ਜਾ ਕੇ ਆਪਣੇ ਬੱਚਿਆਂ ਵਾਂਗੂ ਸੰਭਾਲੋ, ਪਾਲਣ ਪੋਸ਼ਣ ਕਰੋ, ਤਾਂ ਕਿ ਆਪਣੇ ਵਾਤਾ ਆਪਣੇ ਸਿਹਤ ਵਾਸਤੇ ਬਹੁਤ ਵਧੀਆ ਕੰਮ ਕਰ ਸਕਣ ਜੀ।
ਸਭ ਤੋਂ ਪਹਿਲਾਂ ਮੁਬਾਰਕਬਾਦ ਕਿ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਹੈ ਪੌਦਾ ਵਿਤਰਨ ਕੈਂਪ, ਇਹ ਮੈਂ ਕਹਿੰਦਾ ਨਾ ਕਿ ਸੇਵ ਟਰੀ ਏਅਰ ਫ੍ਰੀ, ਬੇਟੀ ਔਰ ਵਨ ਸਭ ਸੇ ਬੜਾ ਧਨ। ਜੇ ਅਸੀਂ ਸਾਡੇ ਵਾਤਾਵਰਨ ਨੂੰ ਸ਼ੁੱਧ ਰੱਖਣਾ, ਜੇ ਅਸੀਂ ਪ੍ਰਦੂਸ਼ਣ ਨੂੰ ਮੁਕਾਉਣਾ, ਤਾਂ ਸਭ ਤੋਂ ਪਹਿਲਾਂ ਸਾਨੂੰ ਬੂਟੇ ਲਾਣੇ ਪੈਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਆਕਸੀਜਨ ਦਾ ਭੰਡਾਰ ਜਿਹੜਾ ਘਟਦਾ ਜਾ ਰਿਹਾ ਹੈ, ਇਹ ਬੂਟੇ ਹੀ ਨੇ ਜਿਹੜੇ ਸਾਡੀ ਆਕਸੀਜਨ ਸਾਨੂੰ ਪੂਰੀ ਦਿੰਦੇ ਨੇ ਤੇ ਸਾਡੀ ਸਿਹਤ ਨੂੰ ਤੰਦਰੁਸਤ ਰੱਖਦੇ ਨੇ। ਅੱਜ ਹਰ ਇੱਕ ਇਨਸਾਨ ਨੂੰ ਜੇਕਰ ਤੁਸੀਂ ਬਚਾਉਣਾ ਚਾਹੁੰਦੇ ਹੋ, ਆਪਣਾ ਪ੍ਰਦੂਸ਼ਣ ਖਤਮ ਕਰਨਾ ਚਾਹੁੰਦੇ ਹੋ, ਕਾਰਬਨ ਡਾਈਆਕਸਾਈਡ ਖਤਮ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਪ੍ਰਣ ਕਰੋ ਕਿ ਅਸੀਂ ਜਿਹੜੇ ਇਹ ਬੂਟੇ ਲਾਣੇ ਨੇ, ਇਹ ਸਾਨੇ ਹਰ ਇੱਕ ਨੇ ਹਰ ਹਫਤੇ ਜੇਕਰ ਤੁਸੀਂ ਇੱਕ ਬੂਟਾ ਹਰ ਹਫਤੇ ਲਾਓ ਤਾਂ ਤੁਸੀਂ ਦੇਖੋਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿੰਨਾ ਤਾਂ ਫਲ ਫਰੂਟ ਮਿਲੇਗਾ ਤੇ ਕਿੰਨਾ ਜਿਹੜਾ ਪ੍ਰਦੂਸ਼ਣ ਹੈ ਖਤਮ ਹੁੰਦਾ ਚਲਿਆ ਜਾਏਗਾ। ਮੈਂ ਕੀ ਕਰਦਾ ਅੱਜ ਕੱਲ੍ਹ, ਮੈਂ ਜਿਹੜੇ ਘਰ ਦੇ ਵਿੱਚ ਗੁਠਲੀਆਂ ਵੱਜਦੀਆਂ ਨੇ ਤਾਂ ਉਹਨਾਂ ਨੂੰ ਲਾਉਣਾ ਤਾਂ ਕਿ ਉਹ ਅੰਬ ਦੇ ਬੂਟੇ ਜਾਂ ਜਾਮਨ ਦੇ ਬੂਟੇ ਉਹ ਹਰ ਤਰਫ ਮਿਲਣ, ਤੇ ਇਸ ਕਰਕੇ ਪ੍ਰਦੂਸ਼ਣ ਨੂੰ ਬਚਾਉਣਾ ਸਾਡਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਤੇ ਸਾਡੇ ਰਿਟੇਲ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਮੋਦ ਗੁਪਤਾ ਜੀ ਦਾ ਤਹਿ ਦਿਲੋਂ ਸਵਾਗਤ ਕਰਦਾ ਕਿ ਇੰਨਾ ਅੱਛਾ ਕੰਮ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਅਸ਼ੋਕ ਭੰਡਾਰੀ, ਜਨਰਲ ਸਕੱਤਰ dhuri, ਇੱਕ ਵਾਰ ਫੇਰ ਸਾਰਿਆਂ ਨੂੰ ਮੈਸੇਜ ਦਿੰਦਾ ਕਿ ਬੇਟੀ ਔਰ ਵਨ ਸਭ ਸੇ ਬੜਾ ਧਨ, ਇਹਨਾਂ ਬੂਟਿਆਂ ਨੂੰ ਬਚਾਓ, ਸੇਵ ਟਰੀ ਏਅਰ ਫ੍ਰੀ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਜਿਹੜਾ ਪ੍ਰਦੂਸ਼ਣ ਖਤਮ ਹੋਵੇ ਤਾਂ ਇੱਕ ਵਾਰ ਬੂਟਿਆਂ ਕੰਨੀ ਧਿਆਨ ਦੇਵੋ। ਇਹਨਾਂ ਸ਼ਬਦਾਂ ਨਾਲ ਸ਼ੁਕਰੀਆ।